ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਹਿਣੇ ਦੇ ਵਿੱਚ। ਮਹਿਣਾ ਪਿੰਡ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ। ਮੋਗੇ ਤੋਂ ਜਦੋਂ ਆਪਾਂ ਜਗਰਾਉਂ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ, ਅੱਠ ਦਸ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਤਾਂ ਉਹ ਸਕੂਲਾਂ ਦੇ ਵਿਚਾਲ ਦੀ ਸੜਕ ਆ ਜਿਹੜੀ ਸਿੱਧੀ ਉਹ ਮਿੱਤਰੋ ਪਿੰਡ ਮਹਿਣੇ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਅੰਮ੍ਰਿਤ ਵੀਰ ਦਾ ਨਾਮ ਆ, ਵਪਾਰ ਦਾ ਬਾਈ ਦਾ ਕੰਮ ਆ। ਤੇ ਅੱਜ ਟੌਪ ਦੀ ਗਾਂ ਇੱਕ ਤੁਹਾਨੂੰ, ਜਿਹੜੇ ਭਰਾ ਘੱਟ ਪੈਸਿਆਂ ਦੇ ਵਿੱਚ ਚੰਗੇ ਦੁੱਧ ਵਾਲੀ ਗਾਂ ਭਾਲਦੇ ਆ, ਉਹਨਾਂ ਦੇ ਲਈ ਮਿੱਤਰੋ ਇਹ ਵੀਡੀਓ ਖਾਸ ਰਹਿਣ ਵਾਲੀ ਆ। ਆਓ ਕਰਦੇ ਆ ਪਹਿਲਾਂ ਗੱਲਬਾਤ, ਡਿਟੇਲ ਜਾਣਦਾ ਇਹਦੀ, ਫਿਰ ਤੁਹਾਨੂੰ ਮੈਂ ਤੋਰ ਫਿਰ ਕੇ ਵੀ ਵਿਖਾਉਣਾ ਵਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ ਵਧੀਆ, ਠੀਕ ਠਾਕ।
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ, ਠੀਕ ਠਾਕ ਜੀ।
ਚਲੋ ਸ਼ੁਕਰ। ਅੱਛਾ ਅੰਮ੍ਰਿਤ ਬਾਈ, ਨਿੱਕੂ ਪੁੱਤ ਕਿਵੇਂ ਆ? ਹੈਲੋ ਹੈਲੋ ਤਾਂ ਕਰਦੇ ਯਾਰ ਫਿਰ।
ਹੈਲੋ ਕਰਦੇ ਵੀਰੇ।
ਹੈਂ ਕਰਦੇ ਹੈਲੋ ਯਾਰ। ਹੋਰ ਫਿਰ ਨਾਮ ਕੀ ਹੈ ਪੁੱਤ? ਹਾਂ ਮੁੰਡਾ, ਠੀਕ ਆ।
ਲੈ ਵੀ ਕਹਿੰਦਾ।
ਅੱਛਾ ਵੱਡੇ ਬਾਈ ਅੰਮ੍ਰਿਤ ਬਾਈ, ਜਿਹੜੀ ਗਾਂ ਵੇਚਣੀ ਆਪਾਂ, ਕਿੰਨਵਾਂ ਸੂਆ ਵੀਰੇ?
ਤੀਜੇ ਸੂਏ ਸੂਣਾ ਵੀਰੇ।
ਤੀਜੇ ਸੂਏ ਸੂਣਾ ਇਹਨੇ।
ਹਾਂਜੀ, ਹਜੇ ਲੈ ਜੂ ਵੀਰੇ ਪੰਜ ਛੇ ਦਿਨ।
ਕਿੰਨੇ ਦਿਨ ਲੈ ਜੂਗੀ ਬ੍ਰਦਰ ਹਜੇ? ਪੰਜ ਛੇ ਦਿਨ ਲੈ ਜੂ। ਕਿੰਨਾ ਕੁ ਦੁੱਧ ਦੇ ਜੂਗੀ ਤੇਰੇ ਹਿਸਾਬ ਦੇ ਨਾਲ?
ਮੇਰੇ ਹਿਸਾਬ ਨਾਲ ਵੀਹ ਕਿਲੋ ਦਾ ਆਰਾਮ ਨਾਲ ਚਵਾ ਦੂ, ਐੜ ਬਣੂ ਬਹੁਤ ਅਜੇ ਇਹ।
ਹਾਂ ਹਜੇ ਕੱਚੀ ਆ ਹਨਾ, ਬਣਦੀ ਬਣਾਉਂਦੀ ਜਾਤ ਜੁੱਤ ਚੰਗੀ ਆ।
ਹਾਂ, ਕੱਚੀ ਆ ਜੀ। ਹਾਂਜੀ ਹਾਂਜੀ।
ਹਾਂ ਠੀਕ ਆ ਬਾਈ। ਸੂਆ ਕਿੰਨਵਾਂ ਸੂੰਦੀ ਆ ਵੀਰੇ?
ਤੀਜਾ ਸੂਆ ਸੂੰਦੀ ਆ ਵੀਰੇ।
ਤੀਜਾ ਸੂਆ।
ਹਾਂਜੀ,
ਠੀਕ ਆ ਵੱਡੇ ਬਾਈ। ਤੇ ਜਿੱਥੋਂ ਖਰੀਦੀ ਸੀ ਉਹਨਾਂ ਨੇ ਵੈਸੇ ਕੀ ਰਿਕਾਰਡ ਦੱਸਿਆ ਸੀ?
ਉਹ ਤਾਂ ਕਹਿੰਦੇ ਸੀ ਵੀਹ ਬਾਈ ਕਿਲੋ ਦੁੱਧ ਆਰਾਮ ਨਾਲ ਹੀ ਆ ਵੀਰੇ।
ਹਾਂ ਪਰ ਆਪਾਂ ਘੱਟ ਹੀ ਦੱਸਦੇ ਆ ਹਨਾ।
ਹਾਂਜੀ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ।
ਸਹੀ। ਹਾਂ ਪਲੀ ਆ, ਚੰਗੀ ਆ ਯਾਰ, ਜਾਣ ਵਾਲੀ ਆ, ਥੋੜਾ ਜਿਹਾ ਮੰਨ ਲਓ ਚਲੋ ਹਨਾ।
ਹਾਂ, ਬਾਕੀ ਲੇਵਾ ਤੁਹਾਨੂੰ ਦੱਸਦਾ ਹੀ ਆ।
ਬਿਲਕੁਲ ਬਿਲਕੁਲ, ਥਣ ਵੀ ਚੰਗਾ ਲੱਗਾ ਹਨਾ।
ਹਾਂ,
ਅੱਛਾ ਅੰਮ੍ਰਿਤ ਬਾਈ ਕੀ ਰੇਟ ਕਰੀਏ ਦੇਣ ਲੈਣ ਵਾਲਾ?
ਪਚਵੰਜਾ ਹਜ਼ਾਰ ਰੁਪਏ ਦੇ ਦਾਂਗੇ ਯਾਰ।
ਉਹਨੇ ਲੱਖ ਵਰ ਕਹਿ ਨਾ ਕਰ, ਰੱਸਾ ਫੜਾਈ ਐਵੇਂ ਨਾ ਪਚਵੰਜਾ ਹਜ਼ਾਰ ਮੰਗੀ।
ਨਹੀਂ, ਆਪਾਂ ਬਾਹਲਾ ਮੰਗਿਆ ਹੀ ਨਹੀਂ, ਮੁੱਲ ਹੀ ਓਨਾ ਕੁ ਕਰੋ ਯਾਰ।
ਹਾਂ ਇਹ ਤਾਂ ਗੱਲ ਠੀਕ ਆ ਅੰਮ੍ਰਿਤ ਵੀਰੇ, ਤੇਰਾ ਤੋਰ ਦੀ ਗੇੜਾ ਕਢਾ ਦੇ ਇੱਕ ਵੀਰੇ।
ਡੱਬੀ ਦੇ ਉਹਦੇ ਚ ਆ ਜਾ।
ਨਹੀਂ ਬਾਹਰ ਹੀ ਕੱਢ ਦੀ ਅੰਮ੍ਰਿਤ ਵੀਰੇ। ਹੂੰ ਤੁਰਦੀ ਤਰਦੀ ਬੜਾ ਵਧੀਆ ਲਿਆ ਵੀਰੇ। ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ। ਹੂੰ ਅੰਮ੍ਰਿਤ ਉਰੇ ਲਿਆ ਰੱਸਾ ਫੜਾ, ਖਿੱਚਦੀ ਤਾਂ ਨਹੀਂ ਨਾ?
ਨਾ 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 ਨਹੀਂ,
ਲਾਡੂ ਕਿੰਨੇ ਦੀ ਜਾਣਾ ਦੱਸ, ਤੂੰ ਬੋਲਦੇ ਮੂੰਹ ਤੋਂ, ਇਹ ਨਹੀਂ ਬੋਲਦੀ, ਤੂੰ ਦੱਸ ਅੰਮ੍ਰਿਤ ਕਿੰਨੇ ਦੀ ਵੀਰੇ?
ਕਰ ਦਾਂਗੇ ਮਾਨਤਾਨ ਵਿੱਚੋਂ,
ਮੈਂ ਐ ਕਹਦੇ ਸਾਬੇ ਇੰਨੇ ਦੀ ਜਸਟ ਨੂੰ ਪੰਜਾਹ ਹਜ਼ਾਰ ਦੀ ਗਾਵਾਂ ਤੇਰੀ ਤਾਂ ਇੰਨੇ ਦੀ, ਮੈਂ ਤੈਨੂੰ ਦੋ ਘੱਟ ਵੀ ਨਹੀਂ ਕਹਿੰਦਾ ਜਾ।
ਬਵੰਜਾ ਹੀ ਦੇ ਦਾਂਗੇ ਯਾਰ। ਚੱਲ ਯਾਰ ਦੇ ਦਾਂਗੇ ਕੋਈ।
ਹਾਂ ਬਸ ਠੀਕ ਆ। ਆਲੇ ਮਿੱਤਰੋ ਮਤਲਬ ਵੀ ਬਾਈ ਕਿਲੋ ਦੁੱਧ ਵਾਲੀ ਤੁਹਾਨੂੰ ਵੀ ਪਤਾ। ਇੱਧਰ ਆ ਜਾ ਪੁੱਤ, ਛੱਡ ਨਾ ਮਾਰੇ ਤੇ ਕਈ ਵਾਰੀ ਗਾਂ ਹੁੰਦਾ ਉੱਪਰਾ ਪਸ਼ੂ ਆ ਤੂੰ ਹਨਾ। ਤੇ ਆ ਮਿੱਤਰੋ ਵੇਖੋ ਇਹਦੇ ਲੇਵਾ ਭਾਂਡਾ ਬਣਾ ਜਾਣਾ ਬਾਈ, ਥੋੜੀਆਂ ਜਿਹੀਆਂ ਢਿੱਲਾਂ ਵਿਖਾਈ ਅੰਮ੍ਰਿਤ ਵੀਰੇ ਬਣੀਆਂ।
ਬਹੁਤ ਢਿੱਲਾ ਇਹ, ਬਹੁਤ ਆ, ਬਹੁਤ ਢਿੱਲਾ ਜੀ।
ਹਾਂ ਨਹੀਂ ਠੀਕ ਆ ਬਾਈ, ਦੁੱਧ ਵਾਲੀ ਗਾਂ ਹਰ ਪੱਖ ਤੋਂ ਲੈਣੀ ਨਾ ਲੈਣੀ ਉਹ ਤਾਂ ਤੁਹਾਡੇ ਤੇ ਆ ਹਨਾ।
ਹਾਂ,
ਤੇ ਨਹੀਂ ਸਾਰੀ ਚੰਗੀ ਆ ਗਾਂ, ਪਲੀ ਸਮੀ ਨਿੱਗਰ ਜਾਣ ਵਾਲੀ ਗਾਂ ਮਿੱਤਰੋ।
ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ।
ਅੱਛਾ ਅੰਮ੍ਰਿਤ ਬਾਈ ਨੰਬਰ ਕਿੰਨਾ ਵੀਰੇ ਆਪਣਾ?
ਪਚਾਨਵੇਂ ਨੌ ਇੱਕੀ ਇਕਿਆਸੀ ਛੇ ਬਹੱਤਰ।
ਪਚਾਨਵੇਂ ਨੌ ਇੱਕੀ ਇਕਿਆਸੀ ਛੇ ਬਹੱਤਰ, ਪਚਾਨਵੇਂ ਨੌ ਇੱਕੀ ਇਕਿਆਸੀ ਛੇ ਬਹੱਤਰ।
ਹਾਂਜੀ, ਇਕਿਆਸੀ ਛੇ ਬਹੱਤਰ।
ਲੈ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਹਿਣਾ, ਇਹ ਤੋਂ ਬਾਅਦ ਨਹੀਂ ਮੈਂ ਕੁਝ ਕਹਿਣਾ, ਦਮ ਤੇ ਤੁਸੀਂ ਆ ਮਤਲਬ ਰੇਟ ਪਾਈ ਨਾਲ ਸਹਿਣਾ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਕਿੱਥੋਂ ਮਿਲਦਾ ਇਹ ਭਾਅ ਅੱਜ ਕੱਲ੍ਹ ਹਰ ਮਸਲੇ ਦਾ ਹੋ ਜਾਂਦਾ ਵਾ ਫੋਨ ਤੇ ਹੱਲ। ਵੀਹ ਕਿਲੋ ਵਾਲੀ ਗਾਂ ਸਿਰਫ ਪੰਜਾਹ ਹਜ਼ਾਰ ਦੇ ਵਿੱਚ।